ਸਤਿ ਸ਼੍ਰੀ ਅਕਾਲ ਦੋਸਤੋ, public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ। ਸਮਾਣਾ ਦੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਵੱਲੋਂ ਕੋਲਕੱਤਾ ਸਰਕਾਰ ਤੇ ਸੈਂਟਰ ਸਰਕਾਰ ਦਾ ਜਿਹੜਾ ਅੱਜ ਪੁਤਲਾ ਫੂਕਿਆ ਜਾ ਰਿਹਾ। ਜੇ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਟਰੇਨੀ ਡਾਕਟਰ ਡਾਕਟਰ ਮਮਤਾ ਦਾ ਜਿਹੜਾ ਰੇਪ ਹੁੰਦਾ ਤੇ ਉਸ ਤੋਂ ਬਾਅਦ ਜਿਹੜਾ ਉਸ ਦਾ ਬਲਾਤਕਾਰ ਹੁੰਦਾ, ਉਸ ਨੂੰ ਲੈ ਕੇ ਦੇਸ਼ ਭਰ ਦੇ ਡਾਕਟਰਾਂ ਦੇ ਵਿੱਚ ਵੀ ਜਿਹੜਾ ਰੋਸ ਜਤਾਇਆ ਜਾਂਦਾ ਤੇ ਅੱਜ ਸਮਾਣਾ ਦੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਵੱਲੋਂ ਕੇਂਦਰ ਸਰਕਾਰ ਤੇ ਸੈਂਟਰ ਸਰਕਾਰ ਦਾ ਜਿਹੜਾ ਪੁਤਲਾ ਫੂਕ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਗਿਆ। ਗੱਲਬਾਤ ਕਰਾਂਗੇ ਸਾਰੀ, ਪਰ ਤਸਵੀਰਾਂ ਜਿਹੜੀਆਂ ਸਮਾਣਾ ਦੇ ਬਿਜਲੀ ਬੋਰਡ ਤੋਂ ਲਗਾਤਾਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਕੇਂਦਰ ਸਰਕਾਰ ਮੁਰਦਾਬਾਦ, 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 ਕੇਂਦਰ ਸਰਕਾਰ ਮੁਰ- ਸਾਡੇ ਸਮਾਣਾ ਡਿਵੀਜ਼ਨ ਦੇ ਜਿੰਨੇ ਵੀ ਅਸੀਂ ਯੂਨੀਅਨ ਜਥੇਬੰਦੀਆਂ ਨੇ, ਵੱਖ-ਵੱਖ ਜਿਹੜੀਆਂ ਯੂਨੀਅਨ ਜਥੇਬੰਦੀਆਂ ਨੇ, ਉਹ ਅੱਜ ਜਿਹੜਾ ਸਾਡਾ ਭੈਣ ਨਾਲ ਕੋਲਕੱਤਾ ਕਾਂਡ ਜਿਹੜਾ ਆਪਣੇ ਨਾਲ ਵਾਪਰਿਆ ਜੀ, ਉਸ ਦੇ ਰਿਗਾਰਡਿੰਗ ਅੱਜ ਅਸੀਂ ਅਰਥੀ ਫੂਕ ਰਹੇ ਹਾਂ ਤੇ ਇਨਸਾਫ ਦੀ ਮੰਗ ਕਰਦੇ ਹਾਂ। ਸੈਂਟਰ ਸਰਕਾਰ ਤੋਂ ਤੇ ਕਲਕੱਤਾ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਹਾਂ। ਇਹਨਾਂ ਦੇ ਜਿਹੜੇ ਇਹਨਾਂ ਦੇ ਨਾਕਾਮੀਆਂ ਕਰਕੇ, ਘਟੀਆਂ ਸਰਕਾਰਾਂ ਕਰਕੇ ਜਿਹੜੇ ਇਹ ਭੈਣਾਂ, ਧੀਆਂ ਭੈਣਾਂ ਦਾ ਘਰ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਜੀ।
ਠੀਕ, ਚਲੋ ਸਰ, ਕੀ ਕਹੋਗੇ ਜਿਹੜਾ ਤੁਸੀਂ ਅੱਜ ਬਾਹਰ ਕੇਂਦਰ ਸਰਕਾਰ ਤੇ ਕੋਲਕੱਤਾ ਸਰਕਾਰ ਦਾ ਪੁਤਲਾ ਫੂਕਿਆ?
ਅੱਜ ਅਸੀਂ ਸਮਾਣਾ ਬਿਜਲੀ ਬੋਰਡ ਵਿਭਾਗ ਵੱਲੋਂ ਪੂਰਨ ਤੌਰ ਤੇ ਨਿਖੇਧੀ ਕਰਦੇ ਹਾਂ ਜਿਹੜੀ ਡਾਕਟਰ ਮਨਮੀਤਾ ਦੇ ਨਾਲ ਜਿਹੜਾ ਇਹ ਰੇਪ ਹੋਇਆ ਔਰ ਉਹਦੀ ਜਿਹੜੀ ਹੈ ਕਤਲ ਕੀਤਾ ਗਿਆ, ਜਿਹਦੇ ਤੇ ਪੂਰਾ ਭਾਰਤ ਜਿਹੜਾ ਅੱਜ ਚੁੱਪ ਬੈਠਾ। ਇਹਦੇ ਨਾਲ ਜਿਹੜੇ ਡਾਕਟਰ ਨੇ, ਲੇਡੀਜ਼ ਮੁਲਾਜ਼ਮ ਨੇ, ਹੋਰ ਮੁਲਾਜ਼ਮ ਨੇ ਜਿਹੜੇ ਅੱਜ ਜਿਹੜੇ ਕੰਮ ਕਰਦੇ ਨੇ, ਉਹ ਸੇਫ ਨਹੀਂ ਹੈਗੇ। ਇਸ ਕਰਕੇ ਅਸੀਂ ਪੁਰਜ਼ੋਰ ਜਿਹੜੀ ਆ ਭਾਰਤ ਤੋਂ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਕਾਤਲਾਂ ਨੂੰ ਲੱਭ ਕੇ ਉਹਨਾਂ ਨੂੰ ਫਾਂਸੀ ਦੀ ਜਿਹੜੀ ਸਜ਼ਾ ਦਿੱਤੀ ਜਾਵੇ, ਤਾਂ ਕਿ ਜਿਹੜੇ ਡਾਕਟਰ, ਹੋਰ ਮੁਲਾਜ਼ਮ ਦਿਨ ਰਾਤ ਆਪਣੇ ਦੇਸ਼ ਵਾਸਤੇ ਸੇਵਾ ਕਰਦੇ ਨੇ, ਉਹ ਸੁਰੱਖਿਅਤ ਹੋਣ ਔਰ ਭਾਰਤ ਦਾ ਜਿਹੜਾ ਇਹੋ ਜਿਹਾ ਇਤਿਹਾਸ ਹੋਵੇ ਕਿ ਲੋਕ ਜੇ ਰਾਤ ਨੂੰ ਬਾਰਾਂ ਵਜੇ ਵੀ ਨਿਕਲਦੇ, ਉਹਨਾਂ ਨੂੰ ਬੇਖੌਫ ਆਪਣੀ ਡਿਊਟੀ ਜਾਣ ਦਾ ਜਿਹੜਾ ਹੋਵੇ ਮੌਕਾ ਮਿਲੇ। ਇਹ ਜਿਹੜਾ ਪੂਰੇ ਭਾਰਤ ਦੇ ਅੰਦਰ ਜਿਹੜਾ ਇਹ ਕਾਂਡ ਹੋਇਆ ਹੈ, ਨਿੰਦਣਯੋਗ ਹੈ। ਪੂਰਾ ਬਿਜਲੀ ਬੋਰਡ ਵਿਭਾਗ ਇਸ ਦੀ ਨਿੰਦਿਆ ਕਰਦਾ ਹੈ। ਅਸੀਂ ਮੰਗ ਕਰਦੇ ਹਾਂ ਕਿ ਕਾਤਲਾਂ ਨੂੰ ਜਲਦੀ ਲੱਭ ਕੇ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਹਾਂਜੀ ਮੈਡਮ, ਕੀ ਕਹੋਗੇ ਜਿਹੜੀ ਇਹ ਬੜੀ ਦੁਖਦਾਈ ਜਿਹੜੀ ਘਟਨਾ ਹੋਈ ਸੀ?
ਜੋ ਕੋਲਕਾਤਾ ਦੇ ਵਿੱਚ ਜੋ ਵੀ ਘਟਨਾ ਹੋਈ ਹੈ, ਅਸੀਂ ਉਸ ਦਾ ਵਿਰੋਧ ਕਰਦੇ ਹਾਂ ਤੇ ਅਸੀਂ ਸਰਕਾਰ ਤੋਂ ਇਹ ਅਪੀਲ ਕਰਦੇ ਹਾਂ ਕਿ ਆਰੋਪੀਆਂ ਨੂੰ ਜਲਦ ਤੋਂ ਜਲਦ ਜੋ ਹੈ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਜੋ ਹੈ ਵੂਮਨ ਸੇਫਟੀ ਸੰਬੰਧੀ ਜੋ ਹੈ ਹੋਰ ਸਖਤ ਕਾਨੂੰਨ ਅ, ਜੋ ਹੈ ਅ, ਲੈ ਕੇ ਆਏ ਜਾਣ, ਤਾਂ ਕਿ ਜੋ ਹੈ ਸਾਨੂੰ ਵਰਕ ਪਲੇਸ 'ਤੇ ਜਾਂ ਜਦੋਂ ਵੀ ਅਸੀਂ ਘਰੋਂ ਬਾਹਰ ਨਿਕਲੇ ਤਾਂ ਅਸੀਂ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਸਕੀਏ।